ਬੰਬੇ ਤੇ ਬੰਗਲੌਰ ਦੇ ਦੋ ਜਹਾਜ਼ ਦੇ ਝੂਟੇ 21 ਲੱਖ ਰੁਪਏ ਦੇ ਵਿੱਚ ਪਏ ਆ। ਵੱਡੀ ਠੱਗੀ ਆ ਜਿਹੜੀ ਵੱਜੀ ਆ, ਜੀਜੇ ਨੇ ਸਾਲੀ ਦੇ ਨਾਲ ਇਹ ਠੱਗੀ ਮਾਰੀ ਆ ਤੇ ਸਾਲੀ ਨੂੰ ਵਿਸ਼ਵਾਸ ਕਰਨਾ ਪੈ ਗਿਆ ਮਹਿੰਗਾ। ਅੱਜ ਤੁਹਾਨੂੰ ਪੂਰਾ ਮਸਲਾ ਵਿਖਾਊਂਗਾ, ਖਿੱਚ ਕੇ ਆ ਜਾਓ। ਆ ਜਾ ਵੀਰੇ। ਆ ਖੜਾ ਪਰਿਵਾਰ, ਦੋਨੇ ਖੜੇ ਆ, ਗੱਲਬਾਤ ਕਰਾਂਗੇ। ਵੇਖੋ ਕਿੱਡਾ ਵੱਡਾ ਫਰਾਡ ਆ, 21 ਲੱਖ 'ਚ ਜਹਾਜ਼ ਦੇ ਦੋ ਝੂਟੇ ਬੰਗਲੌਰ ਤੇ ਬੰਬੇ, ਸਿਰਫ ਜਿੱਥੇ 30-40 ਹਜ਼ਾਰ ਰੁਪਇਆ ਖਰਚਾ ਆਉਂਦਾ। ਕੀ ਮਾਮਲਾ ਤੁਹਾਡਾ ਜੀ?
ਮਾਮਲਾ ਇਹੀ ਹੈ ਸਰ ਬਈ ਇਹਨੇ ਨਾ, ਇਹ ਮੇਰਾ ਜੀਜਾ ਹੀ ਹੈ ਤੇ ਮੈਂ ਮੇਰੀ ਭੈਣ ਦੇ ਕਹੇ ਤੇ ਵਿਸ਼ਵਾਸ ਕਰ ਲਿਆ। ਮੇਰੀ ਭੈਣ ਜਾਂਦੀ ਹੁੰਦੀ ਸੀਗੀ ਕੋਈ ਡੇਰੇ ਵਾਲੇ ਮਹਾਂਪੁਰਖ ਨੇ ਇਹਨਾਂ ਦੇ, ਪਤਾ ਨਹੀਂ ਕਿਹੜੇ ਹੈਗੇ ਨੇ, ਉਹਨਾਂ ਕੋਲੇ ਜਾਂਦੀ ਹੁੰਦੀ ਸੀਗੀ ਤੇ ਮੈਨੂੰ ਕਹਿੰਦੀ ਬਈ ਤੂੰ ਬਾਹਰ ਜਾਣਾ ਹੈਗਾ, ਤੇ ਮੈਂ ਕਿਹਾ ਤੂੰ ਵਗ ਜਾ। ਕਹਿੰਦੀ ਨਾ, ਤੇਰਾ ਜੀਜਾ ਕਹਿੰਦੀ ਮੈਨੂੰ ਤਾਂ ਜਾਣ ਨਹੀਂ ਦਿੰਦਾ ਤੇ ਤੂੰ ਵਗ ਜਾ, ਕਹਿੰਦੀ ਤੇਰੇ ਘਰ ਵਾਲਾ ਤਾਂ ਚੰਗਾ ਹੈ। ਮੈਂ ਕਿਹਾ ਚੱਲ ਠੀਕ ਹੈ, ਮੈਂ ਜਾ ਵੜੂੰਗੀ। ਇਹਨੇ ਟੁੱਟ ਪੈਣੇ ਨੇ ਕੀ ਕੀਤਾ, ਇਹ ਮੇਰੇ ਮਤਲਬ ਮਗਰੇ ਪੈ ਗਏ ਇਹ ਤਾਂ ਦੋਨੇ ਜੀ ਮੇਰੇ ਬਈ 21 ਲੱਖ ਰੁਪਇਆ ਲੱਗੂ, ਤੈਨੂੰ ਅਮਰੀਕਾ ਭੇਜ ਦੇਣਗੇ। ਮੇਰੇ ਘਰ ਵਾਲਾ ਵਿਚਾਰਾ ਭੋਲਾ ਮੈਨੂੰ ਕਹਿੰਦਾ ਊਂ ਤਾਂ ਅਮਰੀਕਾ ਦਾ 40-45 ਲੱਖ ਰੁਪਇਆ ਲੱਗਦਾ ਹੈ।
ਤੂੰ ਤਾਂ ਦੇਖੀ ਆ।
ਹਾਂ, ਨਹੀਂ ਮੈਂ ਤਾਂ ਤਿੱਖੀ ਆ, ਮੈਂ ਤਿੱਖੀ ਆ, ਮੈਂ ਤਾਂ ਹੀ ਤਾਂ 21 ਲੱਖ ਰੁਪਇਆ ਕਢਾਊਂ ਇਹਦੇ ਤੋਂ। ਤੇ ਉਹ ਮੈਨੂੰ ਕਹਿੰਦੇ ਊਂ ਤਾਂ 40-45 ਲੱਖ ਰੁਪਇਆ ਲੱਗਦਾ ਤੇ 21 ਲੱਖ ਜੇ ਤੈਨੂੰ ਘੱਲਦੇ ਆ ਹਨਾ ਵੀ ਮਹਾਂਪੁਰਖਾਂ ਦੀ ਬਾਹਰ ਕੋਈ ਸੈਟਿੰਗ ਹੋਊਗੀ ਤੇ ਤੈਨੂੰ ਘੱਲਦੇ ਤੇ ਜਾ ਵੜਾ ਤੂੰ। ਮੈਂ ਕਿਹਾ ਠੀਕ ਹੈ। ਹੁਣ 21 ਲੱਖ ਰੁਪਏ ਦਾ ਯੱਬ ਇੱਥੋਂ ਪੈ ਗਿਆ ਬਾਈ, 2.5 ਸਾਲ ਹੋ ਗਏ ਮੈਨੂੰ ਕਹੇ ਨੂੰ, 21 ਲੱਖ ਰੁਪਇਆ ਮੈਨੂੰ ਸਾਰਾ ਦਿੱਤਾ, ਮੈਨੂੰ ਇੱਕ ਵਾਰੀ ਨਹੀਂ ਇਹਨੇ ਭੇਜਿਆ।
ਕਿਉਂ ਬਾਈ, ਕਿਹੜੇ ਮਹਾਂਪੁਰਖ ਆ?
ਉਹ
ਮਹਾਂਪੁਰਖਾਂ ਦਾ ਪਹਿਲਾਂ ਮਤਲਬ ਪਤਾ ਐ ਦੱਸੋ।
ਚਲੋ ਬਾਬਾ ਜੀ ਕਹਿ ਦਿੰਦੇ ਆ।
ਬਾਬਾ ਜੀ, ਇਹਨਾਂ ਨੂੰ ਕੋਈ ਪਤਾ ਨਹੀਂ, ਠੀਕ ਆ। ਇੱਕ ਹਾਂ ਮੈਂ ਇਹ ਵੀ ਕਹਿਣਾ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ, ਚੰਗੇ ਮਹਾਂਪੁਰਖ ਵੀ ਬੈਠੇ ਆ ਭਾਈ, ਪਰ ਜ਼ਿਆਦਾਤਰ ਕਿਤੇ ਨਾ ਕਿਤੇ ਪਖੰਡ ਚੱਲਦਾ। ਕਿੰਨੇ ਪੈਸੇ ਲਏ ਇਹਦੇ ਤੋਂ?
ਇਹਦੇ ਤੋਂ ਪੈਸੇ ਤਾਂ ਚਲੋ ਲਏ ਆ ਤੇ ਕੋਈ ਨਹੀਂ।
ਨਹੀਂ, ਕਿੰਨੇ ਲਏ ਆ?
ਤੇ ਫਾਈਲ ਲਵਾਵਾਂਗੇ।
ਫਾਈਲ ਤਾਂ ਪੈਸੇ ਕਿੰਨੇ ਲਏ ਆ?
ਪੈਸੇ 21 ਲੱਖ ਰੁਪਇਆ ਲਿਆ ਹੋਊਗਾ, ਹੋਊਗਾ ਹਿਸਾਬ ਕਿਤਾਬ ਕੋਈ।
ਹੋਊਗਾ। ਹੁਣ ਮੈਂ ਤੈਨੂੰ ਡਿਟੇਲ ਨਾਲ ਕਢਾ ਕੇ ਦਵਾਂ, ਸਟੇਟਮੈਂਟਾਂ ਨੇ ਮੇਰੇ ਕੋਲ ਸਾਰੀਆਂ, ਜੀਪੇ ਪਈਆਂ ਮੇਰੇ ਕੋਲ, ਬੈਂਕ ਖਾਤੇ ਦੀਆਂ ਸਾਰੀਆਂ ਸਟੇਟਮੈਂਟਾਂ ਪਈਆਂ, ਚੈੱਕ ਵੀ ਪਏ ਆ, ਜਿਹੜਾ ਕੈਸ਼ ਗਿਆ ਮੇਰੇ ਕੋਲੇ ਉਹ ਵੀ ਸਾਰੀਆਂ ਲਿਖਤਾਂ ਪਈਆਂ ਨੇ। ਹਲੇ ਕੰਨ ਦੱਸਦਾ ਵੀ ਗਿਆ ਹੋਊਗਾ, ਐਂ ਕਿਵੇਂ ਗਿਆ ਹੋਊਗਾ?
ਦੱਸੋ ਜੀ।
ਭੇਜਿਆ ਮੈਂ।
ਤੇ ਭੇਜਿਆ ਫਿਰ ਇਹ ਤਾਂ ਊਂ ਕਮਲੀ ਆਈ, ਇਹਨੂੰ ਕੀ ਪਤਾ ਇਹਨੇ।
ਨਹੀਂ, ਫਿਰ ਤੇਰੇ ਘਰ ਵਾਲੀ ਕਿੱਥੇ ਆ?
ਦੋ ਵਾਰੀ ਇਹਨੂੰ ਜਹਾਜ਼ ਚੜਾਇਆ।
ਤੇਰੇ ਘਰ ਵਾਲੀ ਕਿੱਥੇ?
ਮੇਰੇ ਘਰ ਵਾਲੀ ਘਰੇ ਆ।
ਤੇ ਫਿਰ ਉਹਨੂੰ ਲਿਆ, ਉਹਨੂੰ ਵੀ ਨਾਲ ਲਿਆਉਂਦਾ ਇੱਥੇ ਫਿਰ।
ਇਹ ਤਾਂ ਐਵੇਂ ਤੁਹਾਨੂੰ ਚੱਕ ਕੇ ਤੁਰੇ ਹੀ ਆ।
ਉਹ ਚੱਕ ਕੇ ਫਿਰ ਉਹਨੂੰ ਨਾਲ ਤਾਂ ਲਿਆਉਂਦਾ, ਗੱਲ ਤਾਂ ਕਰਨੀ ਸੀ।
ਤੇ ਨਾਲ ਲਿਆਉਂਦਾ, ਨਾਲ ਸਾਡੇ ਉਹ ਘਰਾਂ ਦੀਆਂ ਸਾਡੀਆਂ ਬੁੜੀਆਂ ਦੀ ਕੋਈ ਇੱਜ਼ਤ ਹੁੰਦੀ ਆ?
ਅੱਛਾ, ਇਹ
ਐਂ ਤੁਰੀ ਫਿਰਦੀ ਆ ਮੈਂ। ਤੂੰ ਇੱਜ਼ਤਾਂ, ਮੈਨੂੰ ਨਾ ਸਮਝਾ, ਤੂੰ ਇੱਜ਼ਤਾਂ ਵਾਲਾ ਠੀਕ ਹੈ, ਮੈਂ ਤੁਹਾਡੇ ਵਰਗੇ 36 ਵੇਖੇ ਆ।
ਪੈਸੇ ਤੂੰ।
ਲੈ ਲਈ।
ਨਹੀਂ ਯਾਰ, ਐ ਨਹੀਂ ਗੱਲ, ਇਹ ਗੱਲ ਲੜਨ ਦੀ ਨਹੀਂ। ਨਹੀਂ, ਤੂੰ ਕਹਿੰਦਾ ਵੀ ਘਰਾਂ ਵਾਲੀ ਦੀ ਇੱਜ਼ਤ ਆ ਤਾਂ ਨਹੀਂ ਲਿਆ, ਇਹਦੀ ਉਹ ਸਿਸਟਰ ਆ ਹਨਾ, ਤੇਰੀ ਇਹ ਸਾਲੀ ਆ, ਤੇ ਇਹਦੀ ਵੀ ਇੱਜ਼ਤ ਆ ਯਾਰ ਫਿਰ।
ਇੱਜ਼ਤ ਤਾਂ ਇਹਦੀ ਵੀ ਆ, ਮੈਂ ਵੀ ਮੰਨਦਾ ਚੱਲ ਇੱਜ਼ਤ
ਨਹੀਂ, ਫਿਰ ਇਹਨੂੰ 21 ਲੱਖ 'ਚ ਕਿੱਥੇ ਲੈ ਕੇ ਗਏ?
ਇਹਨੂੰ ਹੁਣ ਤੁਹਾਨੂੰ ਨਹੀਂ ਨਾ ਲੈ ਕੇ, ਸਾਡੇ ਨਾਲ ਕਰਦੀ ਗੱਲ ਤੂੰ।
ਦੱਸੋ।
ਚੱਕ ਕੇ ਪੱਤਰਕਾਰ ਲਿਆਈ ਆ।
ਮੈਂ 2 ਸਾਲ ਹੋ ਗਏ ਤੁਹਾਡੇ ਨਾਲ ਗੱਲ ਕਰਦੀ ਨੂੰ ਬਈ ਤੁਸੀਂ ਮੈਨੂੰ, ਤੁਸੀਂ ਮੇਰੇ ਦੋ ਪੈਸੇ ਫਿਰ ਦੇ, ਬਾਹਲਾ ਤੂੰ ਅਣਖੀ
ਕਰਦੀ ਨੂੰ।
ਨਹੀਂ, ਕਿੱਥੇ ਲੈ ਕੇ ਕਿੱਥੇ ਗਏ
ਬਣਦਾ ਇੱਥੇ।
ਦੇ ਦਿਆਂਗੇ ਪੈਸੇ।
ਮੈਨੂੰ ਬੰਬੇ ਲੈ ਗਿਆ, ਬੰਗਲੌਰ ਲੈ ਗਿਆ, ਠੀਕ ਹੈ, ਉਹ ਸਾਰੀ ਟਿਕਟ ਲੱਗਦੀ ਹੈ, ਮੈਂ ਕਹਿੰਦੀ ਆਉਣ ਜਾਣ ਸਾਰਾ 20-25 ਹਜ਼ਾਰ ਰੁਪਏ ਚ ਹੋ ਜਾਂਦਾ, ਠੀਕ ਹੈ।
30-40 ਹਜ਼ਾਰ ਰੁਪਏ।
ਹਾਂ, ਤੇ ਮੈਂ 40,000 ਦੇ ਤਾਂ ਇਕੱਲੇ ਕੱਪੜੇ ਲੈ ਲਏ, ਮੈਨੂੰ ਕਹਿੰਦਾ ਤੈਨੂੰ ਅਮਰੀਕਾ ਭੇਜੂੰਗਾ।
ਹਾਂ, ਇਹੀ ਗੱਲ ਹੋਈ ਆ।
ਤੇ ਅਮਰੀਕਾ ਭੇਜਣ ਦੀ ਗੱਲ ਤਾਂ ਹੋਈ ਸੀ, ਕੱਪੜੇ ਤੇ ਪਹਿਲਾਂ ਹੀ ਇਹੋ ਜਿਹਾ ਵੀਜ਼ਾ ਆਇਆ ਨਹੀਂ, ਖਰੀਦਾ ਖਰਦਾਈ ਪਹਿਲਾਂ।
ਫਿਰ ਲੈ ਕੇ ਨਾ ਤੁਸੀਂ ਕਿਹਾ ਤਾਂ ਹੋਊਗਾ ਬੰਗਲੌਰ ਬੰਬੇ ਲੈ ਕੇ ਗਏ ਹੋ।
ਹਾਂ, ਤੇ ਲੈ ਜਾਂਗੇ ਫਿਰ, ਇਹ ਦੋ ਵਾਰੀ ਜਹਾਜ਼ ਤੇ ਝੂਟਾ ਦਵਾ ਤਾਂ ਦਿੱਤਾ।
ਲਓ, 21 ਲੱਖ ਦਾ ਜਿਹੜਾ ਝੂਟਾ ਭਾਈ ਇਹਨੂੰ ਪੈ ਗਿਆ ਬੰਬੇ ਤੇ ਬੰਗਲੌਰ ਦੇ, ਤੇ ਅੱਗੇ ਕਦੋਂ ਲੈਣਾ? 2.5 ਸਾਲ ਹੋ ਗਏ ਕਹਿੰਦੀ।
ਇਹ ਜਹਾਜ਼ ਤੇ ਚੜਨ ਵਾਲੀ ਦੀ ਸ਼ਕਲ ਸੀਗੀ ਭਲਾ?
ਹੁਣ ਨਾ, ਹੁਣ ਤੂੰ ਸ਼ਕਲਾਂ ਪਰਖਣਾ, 21 ਲੱਖ ਰੁਪਈਆ ਲੈਣ ਵਾਲੀ ਤੇਰੀ ਸ਼ਕਲ ਸੀਗੀ ਤੇਰੀ?
ਲੈ, ਸ਼ਕਲ ਸੀਗੀ।
ਨੇ ਪੈਸੇ ਇਹਨੂੰ ਫੜਾਏ ਸਾਰੇ ਕਿ ਬਾਬਾ ਜੀ ਨੂੰ?
ਇਹਦਾ ਸਾਰਾ ਬਾਬੇ ਨਾਲ ਸਾਂਢਾ ਗਾਂਢਾ ਇਹਦਾ, ਮੈਂ ਤੁਹਾਨੂੰ ਦੱਸ।
ਇਹੀ ਗੱਲ ਹੁੰਦੀ ਆ ਤੁਹਾਡੀ?
ਬਾਬਾ ਸਾਡੇ ਮਹਾਂਪੁਰਖ ਆ ਜੀ।
ਉਹ ਮਹਾਂਪੁਰਖ ਵਾਰੀ ਵਾਰੀ ਕਹੀ ਜਾਂਦਾ, ਮਹਾਂਪੁਰਖ ਨੇ ਪੈਸੇ ਮੋੜੋ ਇਹਦੇ ਫਿਰ। ਗੱਲ ਇਹ ਹੋਈ ਆ ਵੀ ਅਸਲ ਦੇ ਵਿੱਚ ਇਹਦਾ ਸਾਂਢਾ ਗਾਂਢਾ ਹੈਗਾ ਬਾਬੇ ਦੇ ਨਾਲ ਇਹ ਦੋਨੇ ਜੀ, ਪਰ ਵੇਖੋ ਗੱਲ ਇਹ ਆ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਜੇ ਬਗਾਨਾ ਮਾਰੇ ਤਾਂ ਉਹਦੀ ਪੀੜ ਝੱਲੀ ਜਾਂਦੀ ਹੈ, ਜਦੋਂ ਆਪਦੇ ਮਾਰਦੇ ਫਿਰ ਬੰਦੇ ਨੂੰ ਉੱਠਣ 'ਚ ਟਾਈਮ ਲੱਗਦਾ, ਠੀਕ ਆ। ਆਪਦੇ ਸਕੇ ਸਕੀਲੇ ਯਾਰ, ਤੇਰੀ ਸਾਲੀ ਸੀ, ਮਾੜੀ ਮੋਟੀ ਤਰਸ ਕਰਦਾ, ਤੇਰਾ ਬਾਬੇ ਨਾਲ ਸਾਂਢਾ ਗਾਂਢਾ। ਪਹਿਲਾਂ ਕਿੰਨੇ ਕ ਭੇਜਿਆ ਬਾਹਰ ਤੁਸੀਂ?
ਤੇ ਬਾਬੇ ਨਾਲ ਮੇਰੀ ਸਾਲੀ ਸੀ ਤਾਂ ਤਾਂ ਹੀ ਇਹਦੀ ਫਾਈਲ ਲਵਾਈ ਆ ਨਾ।
ਤੇ ਫਿਰ ਉਹ ਗਈ ਨਹੀਂ ਵਿਚਾਰੀ, ਉਹਦੇ ਪੈਸੇ ਮੋੜੋ ਫਿਰ ਤੁਸੀਂ।
ਤੇ ਪੈਸੇ ਹੁਣ ਐਡੀ ਛੇਤੀ ਕਿੱਥੋਂ ਮੋੜ ਦੇਗੇ? ਬਾਬੇ ਤੋਂ ਕੋਈ ਗੱਲ ਨਹੀਂ, ਬਾਬੇ ਨਾਲ ਬਾਬਾ ਜੀ ਨਾਲ ਕਰਦੇ ਆ ਗੱਲ।
ਨਹੀਂ ਗੱਲ ਪਹਿਲਾਂ ਪਹਿਲਾਂ ਕਿਸੇ ਨੂੰ ਭੇਜਿਆ ਤੁਸੀਂ?
ਪਹਿਲਾਂ ਵੀ ਭੇਜਿਆ, ਕਈ ਭੇਜਿਆ, ਕੋਈ ਗੱਲ ਨਹੀਂ।
ਹਾਂ, ਫਿਰ ਪਹਿਲਾਂ ਭੇਜਿਆ?
ਭੇਜਿਆ ਨੇ। ਪਹਿਲਾਂ ਕਿੱਥੇ ਭੇਜ, ਮੈਨੂੰ ਦੱਸ ਖਾਂ।
ਤੂੰ ਮੈਂ ਤੈਨੂੰ ਦੱਸਤਾ ਵੀ ਬੜਾ ਐ ਨਾ ਕਰ ਤੇ
ਇਹਦੇ ਨਾਲ ਕਰ, ਕੀ ਨਾ ਕਰਾਂ?
ਬਾਬਾ ਜੀ ਭਸਮ ਕਰ ਦੂ ਤੈਨੂੰ।
ਉਹ ਤੂੰ ਬਹਿ ਜਾ, ਤੇਰਾ ਬਾਬਾ ਮੈਂ ਜਾਣਦੀ ਤੇਰੇ ਬਾਬੇ ਨੂੰ, ਤੇਰੇ ਬਾਬੇ ਨੂੰ ਖੜਾ ਮੇਰੇ ਸਾਹਮਣੇ ਲਿਆ ਕੇ।
ਓ ਯਾਰ,
ਮੈਂ ਬਾਬੇ ਤੋਂ ਮੰਤਰ ਮਰਾਤਾ ਨਾ ਤਾਂ ਵੇਖ
ਉਹ ਨਹੀਂ ਮੰਤਰ, ਇਹ ਵੇਖੋ ਲੜਨ ਵਾਲੀ ਗੱਲ ਨਹੀਂ, ਪਰ ਪਹਿਲਾਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਵੀ ਇਹੋ ਜਿਹਾ ਤੁਹਾਡਾ ਜੀਜਾ?
ਇਹ ਮੈਨੂੰ ਇਹਦਾ ਤਾਂ ਪਤਾ ਹੀ ਸੀ, ਇਹਦਾ ਹੈ ਹੀ ਕਲਸ਼ਣਾ। ਇਹਦਾ ਤਾਂ ਮੈਨੂੰ ਪਤਾ ਸੀ, ਇਹਦਾ ਤੁਸੀਂ ਇਹਨਾਂ ਤੋਂ ਪਤਾ ਕਰ ਲਓ, ਪੁੱਛ ਲਓ ਇਹਨਾਂ ਤੋਂ। ਇਹਨਾਂ
ਜਾਣਦੇ ਬਾਈ ਇਹਦੇ ਬਾਰੇ?
ਹਾਂ, ਜਾਣਦੇ ਆ ਜੀ।
ਕਿਵੇਂ ਆ ਬੰਦਾ ਇਹ?
ਇਹ ਬੰਦਾ ਖਾਚੀ ਹੈ ਜੀ, ਸਾਨੂੰ ਵੀ ਇਹ ਬਾਹਰ ਭੇਜਣ ਦਾ ਲਾਰਾ ਲਾਉਂਦੇ ਸੀ।
ਇੱਕ ਮਿੰਟ, ਅੱਛਾ ਜੀ।
ਸਾਨੂੰ ਬਾਹਰ ਭੇਜਣ ਦਾ ਕਹਿੰਦੇ ਸੀ, ਪਰ ਅਸੀਂ ਫਸੇ ਨਹੀਂ ਇਹਨਾਂ ਦੇ ਚਾਲ।
ਥੋੜੇ ਪੈਸੇ ਮੰਗਦੇ ਸੀ?
ਹਾਂ, ਪੈਸੇ ਮੰਗਦੇ।
ਲੈ ਫਿਰ ਇਹ ਬੰਦੇ ਕਹੀ ਜਾਂਦੇ ਆ।
ਇਹਨਾਂ ਦੀਆਂ ਭੂਤਾਂ ਉਸੇ ਬਾਬੇ ਤੋਂ ਕਢਾਈਆਂ।
ਕਿਹੜੇ ਬਾਬੇ ਤੋਂ?
ਉਸੇ ਤੋਂ ਪੁੱਛ ਲਓ ਭਾਵੇਂ ਦੀ।
ਨਹੀਂ, ਭੂਤਾਂ ਭੂਤਾਂ ਕਢਾਈਆਂ ਤੁਹਾਡੇ?
ਹਾਂ, ਨਾ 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 ਨਾ।
ਲੈ, ਉਹ ਤਾਂ ਕਹਿੰਦੇ ਅਸੀਂ ਤਾਂ ਜਾਂਦੇ ਨਹੀਂ ਉੱਥੇ।
ਜਾਂਦੇ ਕਿਉਂ ਨਹੀਂ ਜਾਂਦੇ?
ਇਹ ਵੇਖੋ, ਗੱਲ ਨੂੰ ਹੋਰ ਪਾਸੇ ਨਾ ਲੈ ਜਾਓ, ਪਰ ਗੱਲ 21 ਲੱਖ ਰੁਪਏ ਦੀ ਆ। ਹੁਣ ਕੀ ਤੁਹਾਡਾ ਕੀ ਕਹਿਣਾ ਫਿਰ ਇਸ ਗੱਲ?
ਮੇਰਾ ਕਹਿਣਾ ਕੁਛ ਨਹੀਂ ਬਾਈ, ਮੇਰਾ 21 ਲੱਖ ਰੁਪਏ ਲੱਤਾ ਹਨਾ। ਮੇਰੇ ਘਰ ਵਾਲਾ ਤਾਂ ਐ ਵੀ ਕਹਿੰਦਾ ਵੀ ਜਿੰਨਾ ਖਰਚਾ ਹੋਇਆ ਹਨਾ, ਵੀ ਬੰਬੇ ਬੰਗਲੁਰੂ ਲੈ ਕੇ ਗਿਆ ਸੀਗਾ ਤੈਨੂੰ, ਤੇ ਬਾਹਲੀ ਗੱਲ ਆ 40 50 ਹਜ਼ਾਰ ਰੁਪਏ ਕੱਟ ਲੇ। ਮੇਰੇ ਘਰ ਵਾਲਾ ਤੇ ਇਉਂ ਵੀ ਕਹਿੰਦਾਗਾ। ਬਾਕੀ ਮੇਰੀ ਹੱਥ ਧਰ।
ਪੈਸੇ ਕਿੱਥੋਂ ਲਿਆ ਕੇ ਦਿੱਤੇ ਤੁਸੀਂ?
ਪੈਸੇ ਮੈਂ ਤਾਂ ਜ਼ਮੀਨ ਸਾਰੀ ਗਹਿਣੇ ਕਰਕੇ ਆਹ, ਉਦੋਂ ਬਾਅਦ ਮੇਰੇ ਘਰ ਵਾਲੇ ਨੇ ਸਾਰੀ ਜ਼ਮੀਨ ਗਹਿਣੇ ਕੀਤੀ ਪਹਿਲੇ, ਫਿਰ ਮੇਰਾ ਜਿਹੜਾ ਸੋਨਾ ਸੀ ਸਾਰਾ ਵਿਆਹ ਵਾਲਾ, ਫਿਰ ਉਹ ਸਾਰਾ ਅਸੀਂ ਗਹਿਣੇ ਕੀਤਾ, ਗਹਿਣੇ ਕਰਕੇ ਉਦੋਂ ਬਾਅਦ ਵੇਚ ਹੀ ਦਿੱਤਾ।
ਵੀ ਤੈਨੂੰ ਤਾਂ ਐ ਹੋ ਗਿਆ ਵੀ ਉਸ ਅਮਰੀਕਾ ਹੀ ਜਾਣਾ ਹੁਣ।
ਮੈਨੂੰ ਐ ਹੋ ਗਿਆ ਬਾਈ, ਘਰ ਦੀਆਂ ਤੰਗੀਆਂ ਹੁੰਦੀਆਂ, ਊਂ ਕਿਹਦਾ ਜੀ ਕਰਦਾ ਬਾਹਰ ਜਾਣ ਨੂੰ?
ਬਾਕੀ ਤੁਹਾਡੇ ਸਕੇ ਆ?
ਹਾਂ, ਬਾਕੀ ਮੇਰੇ ਸਕੇ ਆ।
ਵੇਖੋ ਇਹ ਗੱਲ ਆ, ਜ਼ਮੀਨ ਜਮੂਨ ਗਹਿਣੇ ਕੀਤੀ, ਗਹਿਣਾ ਗੱਟਾ ਜਿੱਥੋਂ ਤੱਕ ਵਿਕਿਆ ਇਹਨਾਂ ਨੇ ਵੇਚਤਾ ਵੀ, ਕੱਲ ਗੱਲ ਕਰਾਤੀ, ਜੋ ਕਰਨੀ ਸੀਗੀ ਹੋ ਗਿਆ ਇਹਨਾਂ ਨੇ। ਪਰ ਯਾਰ ਤੁਹਾਡੇ ਆਪ ਦੇ ਰਿਸ਼ਤੇਦਾਰ ਸੀਗੇ, ਤੂੰ ਮਾੜਾ ਮੋਟਾ ਇਹਦੀ ਨਹੀਂ ਤਾਂ ਸਾਡੂ ਦੇ ਨਾਲ ਨਾਲ ਤੇਰੀ ਰਿਸ਼ਤੇਦਾਰੀ ਸੀ, ਉਹਦੀ ਇੱਜ਼ਤ ਕਰਦਾ ਤੂੰ।
ਤੇ ਉਹਦੀ ਇੱਜ਼ਤ ਕਰਕੇ ਤਾਂ ਇਹਦੀ ਫਾਈਲ ਲਵਾਉਣੇ ਆ।
ਨਹੀਂ, ਹੁਣ ਤੁਹਾਨੂੰ ਹਜੇ ਆਸ ਹੈਗੀ ਆ ਵੀ ਲੱਗ ਜੂ ਇਹਦਾ ਵੀਜ਼ਾ?
ਹਾਂ, ਲੱਗ ਜੂ, ਕੋਈ ਨਹੀਂ।
ਕਿੰਨਾ ਟਾਈਮ ਲੱਗ ਜੂ ਤੇਰੇ ਹਿਸਾਬ ਨਾਲ?
ਸਾਨੂੰ ਸਾਨੂੰ ਬਾਬਾ ਜੀ ਤੇ ਵਿਸ਼ਵਾਸ ਆ।
ਨਹੀਂ ਬਾਬੇ, ਵੇਖੋ ਇੱਕ ਇਹ ਗੱਲ ਬੜੀ ਚੱਲੀ ਆ ਵਿਸ਼ਵਾਸ ਵਾਲੀ ਗੱਲ। ਮੈਂ ਕਹਿੰਦਾ ਕਿ ਏਜੰਟ ਠੱਗੀਆਂ ਮਾਰਦੇ ਸੀ, ਹੁਣ ਕਿਤੇ ਨਾ ਕਿਤੇ ਜਿਹੜੇ ਬਾਬੇ ਆ, ਮੈਂ ਪਿੱਛੇ ਜਿਹੇ ਵੀ ਇੱਕ ਖਬਰ ਕੀਤੀ ਸੀਗੀ ਇੱਧਰ ਅੰਮ੍ਰਿਤਸਰ ਵਾਲੇ ਪਾਸੇ, ਉਹ ਬੰਦਾ ਲੰਗਰ ਲਾਉਂਦਾ ਸੀ, ਉਹਨੇ ਕਰੋੜ ਰੁਪਏ ਦੀ ਠੱਗੀ ਮਾਰੀ। ਇੱਕ ਆ ਮੈਂ ਪਿੱਛੇ ਜੇ ਹੋਰ ਕੀਤੀ ਸੀਗੀ ਪਾਸਟਰ ਦੀ, ਉਹਨੇ 18 ਲੱਖ ਦੀ ਠੱਗੀ ਮਾਰੀ। ਵੀ ਜਿਹੜੇ ਬੰਦੇ ਕਿਤੇ ਰੱਬ ਦੇ ਨਾਂ ਦਾ ਸਹਾਰਾ ਲੈ ਕੇ ਬੈਠੇ ਆ, ਕਿਤੇ ਨਾ ਕਿਤੇ ਉਹ ਮੈਂ ਕਹਿੰਦਾ ਦੁਕਾਨਾਂ ਹੀ ਕਹਦੇ ਆ ਖੁੱਲੀਆਂ, ਉੱਥੇ ਲੋਕ ਵਿਸ਼ਵਾਸ ਕਰਕੇ ਜਾਂਦੇ ਆ, ਬਾਬੇ ਨੂੰ ਮੰਨਦੇ ਆ, ਉੱਥੇ ਇਹ ਜਾਂਦੇ ਸੀਗੇ, ਠੀਕ ਆ। ਇਹ ਮਗਰ ਲੱਗ ਗਏ ਵੀ ਚੱਲ ਬਾਬਾ ਜੀ ਤਾਂ ਕਿਤੇ ਗਲਤ ਨਹੀਂ ਕਰਦੇ, ਵਿਸ਼ਵਾਸਘਾਤ ਪੂਰਾ ਰੱਜ ਕੇ ਕੀਤਾ ਗਿਆ।
ਹੋਰ ਲੋਕ ਜਾਣਗੇ ਕਿੱਥੇ? ਮੈਂ ਕਹਿੰਦਾ ਹੋਰ ਰਹਿ ਵੀ ਕੀ ਗਿਆ? ਹੁਣ ਤੁਸੀਂ ਦੱਸੋ, ਤੁਸੀਂ ਤਾਂ ਵਿਸ਼ਵਾਸ ਕਰਦੇ ਹੋ, ਇਹ ਤਾਂ ਵਿਸ਼ਵਾਸ ਨੇ ਤਾਂ ਰਗੜੇ ਪਏ ਆ।
ਚਲੋ ਫਿਰ ਬਾਬਾ ਜੀ ਨੂੰ ਅਪੀਲ ਕਰਾਂਗੇ, ਕੋਈ ਗੱਲ ਨਹੀਂ, ਪੈਸੇ ਕਢਵਾਵਾਂਗੇ।
ਕਢਵਾਉਣਗੇ ਪੈਸੇ ਕਹਿ ਰਹੇ ਆ ਜੀ।
ਇਹ ਇਹਨਾਂ ਨੇ ਬਈ ਕੱਖ ਨਹੀਂ ਦੇਣਾ।
ਦੁਬਾਰਾ ਦੁਬਾਰਾ ਮਿਲੇ ਤੁਸੀਂ ਬਾਬੇ ਨੂੰ ਜਦੋਂ ਤੁਹਾਨੂੰ ਪਤਾ ਲੱਗ ਗਿਆ?
ਮੈਂ ਜਾ ਕੇ ਆਈ ਆ ਬਾਬੇ ਕੋਲੇ ਦੋ ਵਾਰੀ ਤੇ ਬਾਬਾ ਕਹਿੰਦਾ ਕੋਈ ਨਹੀਂ ਤੇ ਦੇ ਦਾਂਗੇ ਪੈਸੇ, ਤੁਹਾਡੇ ਪੈਸੇ ਤਾਂ ਨਹੀਂ ਜਾਂਦੇ, ਉੱਤੋਂ ਸ਼ਕਤੀਆਂ ਆਉਣਗੀਆਂ ਫੇਰ ਵੀ ਜਾਊਗਾ। ਲਓ।
ਲਓ, ਸ਼ਕਤੀਆਂ ਮੈਨੂੰ ਤਾਂ ਇਹ ਨਹੀਂ ਪਤਾ ਕਿੱਥੋਂ ਆਉਂਦੀਆਂ, ਉੱਤੋਂ ਜਹਾਜ਼ ਤਾਂ ਭਲਾ ਆ ਜਾਂਦੇ ਆ ਮਾੜੇ ਮੋਟੇ, ਉਹ ਵੀ ਜੇ ਕਿਤੇ ਮੈਂ ਕਹਿੰਦਾ ਵੀਜ਼ਾ ਲੱਗਿਆ ਹੋਵੇ, ਸ਼ਕਤੀਆਂ ਕਿੱਥੋਂ ਆਉਂਦੀਆਂ?
ਸ਼ਕਤੀਆਂ ਨੂੰ ਪਤਾ ਹੀ ਹੈ ਤੇ ਮੱਥੇ 'ਚ ਜਦੋਂ ਹੱਥ ਲਾ ਕੇ ਤੇ ਐਂ ਕਰ 20 ਵਾਰੀ ਇਹਦੀਆਂ ਭੂਤਾਂ ਕੱਢੀਆਂ।
ਲੈ, ਫੀਤਾ ਕੱਢੀਆਂ ਬਾਬੇ।
ਮੈਂ ਦੱਸਦੀ ਆ ਸ਼ਕਤੀਆਂ ਕਿੱਥੋਂ ਆਉਂਦੀਆਂ। ਇਹਨੇ ਤਾਂ ਬਈ ਆਪਦੀ ਜਿਹੜੀ ਜਨਾਨੀ ਹੈ ਮੇਰੀ ਭੈਣ, ਠੀਕ ਹੈ, ਉਹ ਬਾਬੇ ਦੇ ਡੇਰੀ ਛੱਡ ਰੱਖੀ ਆ, ਦਿਨੇ ਤੜਕੇ ਜਾ ਵੜਦੀ ਆ ਉਹ, ਠੀਕ ਹੈ, ਸੋਤਰੇ ਆ ਕੇ ਵੜਦੀ ਆ, ਇਹਨੂੰ ਪੁੱਛ ਲਾ।
ਇਹੀ ਗੱਲ ਆ।
ਤੇ ਉਹ ਬਾਬੇ ਦੀ ਜਿੱਥੇ ਆਪਾਂ ਕਿਤੇ ਆਪਾਂ ਨੂੰ ਮਾਣ ਹੁੰਦਾ ਵੀ ਆਪਾਂ ਫਲਾਂ ਕਿਤੇ ਵੀ ਧਰਮ ਆ, ਕੋਈ ਵੀ ਧਰਮ ਆ, ਵਿਸ਼ਵਾਸ ਹੁੰਦਾ ਧਰਮ ਤੇ ਆਪਦੇ ਤੇ ਆਪਾਂ ਜਾਂਦੇ ਆ।
ਅੰਨਾ ਵਿਸ਼ਵਾਸ।
ਅਸਲ 'ਚ ਇਹ ਗੱਲ ਇੱਥੇ ਕੋਈ ਧਰਮ ਦੀ ਨਹੀਂ, ਇਹ ਤੁਸੀਂ ਗਲਤ ਗੱਲ ਆ, ਪਰ ਮੈਂ ਕਹਿੰਦਾ ਵੀ ਵਿਸ਼ਵਾਸ ਆ, ਠੀਕ ਆ, ਚਲੋ ਇਹਨਾਂ ਦੀ ਸ਼ਰਧਾ ਜਿੱਥੇ ਜਿਹੜੇ ਬੰਦੇ ਦੀ ਹੁੰਦੀ ਆ ਉੱਥੇ ਜਾਣਾ। ਕਿਸੇ ਨੂੰ ਮੈਂ ਕਹਿੰਦਾ ਨਹੀਂ ਆਰਾਮ ਆਉਂਦਾ, ਕਿਸੇ ਨੂੰ ਸਵਾਹ ਦੀ ਚੁੰਡੀ ਨਾਲ, ਇਹ ਉਹ ਗੱਲ ਹੋਈ ਪਈ ਆ। ਪਰ ਤੁਸੀਂ ਇਹ ਗੱਲ ਵੇਖੋ, ਕਿਤੇ ਨਾ ਕਿਤੇ ਜਦੋਂ ਇਹ ਧਾਰਮਿਕ ਲਿਬਾਸ ਪਹਿਨ ਕੇ ਜਾਂ ਧਰਮ ਦੇ ਨਾਂ ਤੇ ਕਿਤੇ ਇਹ ਜਿਹੀਆਂ ਠੱਗੀਆਂ ਵੱਜਦੀਆਂ, ਫਿਰ ਪੂਰੀ ਦੀ ਪੂਰੀ ਕੌਮ, ਪੂਰੇ ਦਾ ਪੂਰਾ ਧਰਮ ਆ ਜਿਹੜਾ ਉਹ ਕਲੰਕਿਤ ਹੁੰਦਾ। ਇੱਥੇ ਮਾੜਾ ਨਹੀਂ ਕਿਸੇ ਨੂੰ ਕਿਹਾ ਜਾ ਰਿਹਾ, ਕਿਉਂਕਿ ਇੱਕ ਇਹ ਦੁਖਾਂਤ ਆ। ਕਿਤੇ ਨਾ ਕਿਤੇ ਸਰਕਾਰ ਇਹ ਪੱਕੇ ਕਾਨੂੰਨ ਬਣਾਵੇ ਏਜੰਟਾਂ ਲਈ ਜਾਂ ਇਦਾਂ ਦੀਆਂ ਠੱਗੀਆਂ ਮਾਰਨ ਵਾਲਿਆਂ ਲਈ ਵੀ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋਣ। ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਇਨਸਾਫ ਹੋਵੇ? ਹੁਣ ਤੁਹਾਡੇ ਘਰ ਵਾਲਾ ਕਿੱਥੇ ਆ?
ਮੇਰੇ ਘਰ ਵਾਲਾ ਤਾਂ ਬਈ ਘਰੇ ਆ, ਉਹ ਤਾਂ ਡਿਪਰੈਸ਼ਨ 'ਚ ਚਲ ਗਿਆ, ਉਹਦਾ ਤਾਂ ਔਖਾ ਗਾ ਬਹੁਤ। ਉਹ ਤਾਂ ਕਹਿੰਦਾ ਬਈ ਤੂੰ ਤੇਰੀ ਭੈਣ ਨੂੰ ਫਸਾਇਆ, 21 ਲੱਖ ਰੁਪਈਆ ਲਿਆ ਕੇ ਦੇ।
ਕੁਛ ਮੋੜਿਆ ਮਾੜਾ ਮੋਟਾ?
ਕੁਛ ਨਹੀਂ ਮੋੜਿਆ ਬਈ।
ਕਿਉਂ ਬਾਈ ਯਾਰ, ਡਿਪਰੈਸ਼ਨ ਚ ਆ, ਤੁਸੀਂ ਉਹਦੇ ਰਿਸ਼ਤੇਦਾਰ ਦੀ ਤਾਂ ਸੋਚੋ ਯਾਰ।
ਡਿਪਰੈਸ਼ਨ 'ਚ ਤਾਂ ਉਹਨੇ ਜਾਣਾ ਹੀ ਆ, ਇਹ ਕੁਛ ਤਾਂ ਇਹਦੇ ਕਰਕੇ ਹੀ ਗਿਆ ਵਾ ਉਹ।
ਕਿਉਂ, ਇਹਦੇ ਕਰਕੇ ਕਿਉਂ ਗਿਆ?
ਮੇਰੇ ਕਰਕੇ ਕਿਉਂ ਗਿਆ?
ਐਵੇਂ ਉਹਨੂੰ ਡਿਪਰੈਸ਼ਨ 'ਚ ਕਰੀ ਬੈਠੀ ਆ, ਉਹਦੇ ਤੇ ਦਬਾਅ ਪਾਈ ਜਾਂਦੀ ਆ, ਐਵੇਂ ਮਰੀ ਜਾਂਦੀ ਆ।
ਦਬਾਅ ਕਾਹਦਾ?
ਦਬਾਅ ਮੈਂ ਪਾਇਆ ਕਿ ਦਬਾਅ ਤੁਸੀਂ ਪਾਇਆ? ਸ਼ਰਮ ਮੰਨੋ, ਹਜੇ ਤਾਂ ਸ਼ਰਮ ਮੰਨੋ ਤੁਸੀਂ। ਤੁਸੀਂ ਐਂ ਤਾਂ ਦੇਖ ਲਓ, ਉਹਦੀ ਬਈ ਹਫਤੇ ਦੀ ਦਵਾਈ ਆਉਂਦੀ ਹੈ 15-20 ਹਜ਼ਾਰ ਰੁਪਏ ਦੀ ਉਹਦੀ ਦਵਾਈ ਆਉਂਦੀ ਹੈ, ਠੀਕ ਹੈ। ਅਸੀਂ ਮੁਹਾਲੀਓਂ ਦਵਾਈ ਉਹਨਾਂ ਦੀ ਲੈਣ ਜਾਂਦੇ ਹਾਂ। ਇਹਨਾਂ ਨੂੰ ਹਲੇ ਤੱਕ ਦੋਨਾਂ ਜੀਆਂ ਨੂੰ ਐਂ ਸ਼ਰਮ ਨਹੀਂ ਆਈ ਬਈ ਬਾਬੇ ਨੂੰ ਜਾ ਕੇ ਇਉਂ ਹੀ ਕਹਿ ਦੇਣਗੇ ਬਈ ਭਾਈ ਉਹਨਾਂ ਦਾ ਤਾਂ ਘਰ ਵਿਕਣ ਤੇ ਆ ਗਿਆ ਤੇ ਪੈਸੇ ਉਹਨਾਂ ਦੇ ਮੋੜ ਦੇ। ਜਮਾਂ ਨਹੀਂ ਇਹਨਾਂ ਨੇ ਰੁਪਈਆ ਨਹੀਂ ਮੋੜਿਆ ਸਾਡਾ।
ਉਹ ਨਾ ਬਾਬਾ ਮੋੜੂ, ਮੈਂ ਤਾਂ ਹੈਗਾ, ਤੂੰ ਕਿਉਂ ਫਿਕਰ
ਫਿਰ ਮੋੜੋ ਯਾਰ ਤੁਸੀਂ ਉਹਨੂੰ।
ਚੌਰਿਆ, ਤੂੰ ਕਿੱਥੋਂ ਮੋੜੇਗਾ?
ਤਾਂ ਮੋੜ ਦਿਆਂਗੇ, ਤੈਨੂੰ ਦੇ ਦਿਆਂਗੇ ਪੈਸੇ।
ਦੋ ਟਾਈਮ ਰੋਟੀ ਪੱਕਦੀ ਰਵੇ ਨਾ, ਉਹ ਬਹੁਤ ਹੈਗੀ।
ਤਾਂ ਮੋੜ ਦਿਆਂਗੇ।
ਨਹੀਂ ਫਿਰ ਸਾਂਢਾ ਗਾਂਢਾ ਇਹਦੇ ਬਾਬੇ ਨਾਲ ਤੁਹਾਨੂੰ ਕਿਤੇ ਪਹਿਲਾਂ ਪਤਾ ਸੀ ਵੀ ਇਹਨਾਂ ਨੇ ਕਿਤੇ ਨੂੰ ਭੇਜਿਆ ਕਿਸੇ ਨੂੰ ਅੱਗੇ?
ਇਹਨੂੰ ਕਿਤੇ ਨਹੀਂ ਭੇਜਿਆ ਬਾਈ ਇਹਨਾਂ ਨੇ ਸਾਨੂੰ ਤਾਂ। ਇਹਨਾਂ ਨੇ ਨਾ ਝੂਠੇ ਐਵੇਂ ਲਿਆ ਕੇ, ਮੈਂ ਤੁਹਾਨੂੰ ਦੱਸਦੀ ਆ, ਇਹਨਾਂ ਦੀ ਸੰਗਤ ਦੇ ਵਿੱਚ ਹੀ ਸੀਗੇ ਦੋ ਚਾਰ ਜਿਹੜੇ ਬਾਬੇ ਕੋਲੇ ਰੱਖੇ ਹੋਏ ਸੀਗੇ ਤੇ ਕਹਿੰਦੇ ਅਸੀਂ ਵੀ ਲਾਏ ਹੋਏ ਆ, ਜੇ ਅਸੀਂ ਪੈਸੇ ਦਿੱਤੇ ਆ, ਅਸੀਂ ਤਾਂ ਇੱਥੇ ਪਿੰਡ ਦੇ ਹੈਗੇ ਆਂਗੇ, ਸਾਡੇ ਤੇ ਯਕੀਨ ਕਰਕੇ ਦੇ ਦਿਓ। ਤੇ ਐਂ ਕਰਕੇ ਇਹਨਾਂ ਨੇ ਤਿੰਨ ਚਾਰ ਬੰਦਿਆਂ ਹੀ ਟਕਰਾਤੇ ਸਾਨੂੰ।
ਆ ਵੀ ਆ ਵੀ ਨਾਲ ਹੀ ਇਹਨੂੰ ਪੁੱਛ ਲਓ।
ਇਹ ਅਸਲ ਦੇ ਵਿੱਚ ਵਿਸ਼ਵਾਸਘਾਤ ਹੋਇਆ, ਰਿਸ਼ਤੇ ਨਾਤਾ ਨਾਲ ਸੀ। ਤੂੰ ਇਹਦੇ ਨਾਲ ਰਹਿਣਾ ਹੁੰਦਾ?
ਹਾਂਜੀ।
ਵਾਹ, ਫਿਰ ਇਹ ਕਿੱਦਾਂ ਦਾ ਬੰਦਾ?
ਇਹ ਪੂਰੀਆਂ ਠੱਗੀਆਂ ਮਾਰਦਾ ਜੀ, ਬਹੁਤ ਜ਼ਿਆਦਾ। ਇਹਨੇ ਬਹੁਤ ਠੱਗੀਆਂ ਮਾਰਦੀਆਂ।
ਲੈ, ਤੇਰੇ ਤਾਂ ਨਾਲ ਦੇ ਵੀ ਕਹਿੰਦੇ ਆ ਯਾਰ ਇਹ ਗੱਲ।
ਇਹਨੂੰ ਕੀ ਪਤਾ ਯਾਰ, ਐਵੇਂ ਮਰੀ ਜਾਂਦਾ ਯਾਰ।
ਇਹ ਸਾਰਾ ਤੈਨੂੰ ਹੀ ਪਤਾ ਹੈ, ਸਾਰਾ ਤੈਨੂੰ ਪਤਾ ਬਈ, ਐਂ ਹੈ, ਸਾਰਾ ਇਹਨੂੰ ਪਤਾ ਹੈ, ਠੀਕ ਹੈ। ਤੁਸੀਂ ਐਂ ਦੇਖ ਲਓ, ਇਹਦੇ ਨਾਲ ਦਾ ਬੰਦਾ ਵੀ ਇਹਨੂੰ ਕਹੀ ਜਾਂਦਾ ਵੀ ਇਹ ਕਿੰਨੇ ਕ ਪਾਣੀ 'ਚ ਆ, ਤੁਹਾਨੂੰ ਫਿਰ ਇਹ ਤੋਂ ਪਤਾ ਲੱਗ ਜਾਣਾ ਚਾਹੀਦਾ।
ਯਾਰ ਪੈਸੇ ਮੋੜੋ, ਗੱਲ ਤਾਂ ਇਹ ਆ ਜੀ।
ਪੈਸੇ ਕੋਈ ਨਹੀਂ ਮੜਾਵਾਂਗੇ।
ਮੜਾਵਾਂਗੇ। ਹੁਣ ਕੋਈ ਇਹ ਗੱਲ
ਹੀ ਰੱਖਦਾ ਨਾ, ਪਹਿਲਾਂ ਪੈਸੇ ਮੋੜ ਫੇਰ ਕਰੀਆਂ ਐਂ ਕਰਕੇ।
ਇਹ ਤਾਂ ਐਂ ਰਹਿਣਗੀਆਂ, ਤੂੰ ਬਜਾਵੜਾ ਬਜਾ ਬਜਾ ਕਰਦੀ ਵੇਖ ਤੂੰ ਮੁੱਛਾਂ।
ਰਹਿਣਗੀਆਂ ਇਹ।
ਅਸਲ ਦੇ ਵਿੱਚ ਹੁਣ ਇਹ ਰੌਲਾ
ਆ ਜਿਹੜੀਆਂ ਮੁੱਛਾਂ ਗੇੜੇ ਨਾਲ ਐਂ ਕਰ ਲੈਣਾ ਨਾ, ਇਹਨੂੰ ਨਾ ਥੱਲੇ ਰੱਖਿਆ ਕਰ। ਪਹਿਲਾਂ ਪੈਸੇ ਮੋੜ, ਮੈਂ ਤੈਨੂੰ ਦੱਸਾਂ ਲੋਕਾਂ
ਤੂੰ ਮੁੱਛਾਂ ਮਾਛਾਂ ਤੇ ਨਾ ਜਾ, ਤੂੰ ਬਾਬੇ ਨੇ ਭਸਮ ਕਰ ਦੇਣਾ।
ਯਾਰ ਇੱਕ ਤਾਂ ਤੁਸੀਂ ਤੇ ਪੈਸੇ ਦੇਣੇ ਕਿੰਨੇ ਕਿੰਨੇ ਕੁ ਲੋਕਾਂ ਦੇ ਪੈਸੇ ਦੇਣੇ ਆ ਤੂੰ ਯਾਰ?
ਵਾਲ ਵਾਲ। ਦੇਣੇ ਆ ਬਈ।
ਤੂੰ ਕਿਤੇ ਤੈਨੂੰ ਤੇਰਾ 21 ਲੱਖ ਦਾ ਬਜਾਏ ਕਿਤੇ ਤੇਰਾ ਘਰ ਜਾ ਵੇਚ ਕੇ ਤੈਨੂੰ ਉੱਤੇ ਨਾ ਲਾਉਣਾ ਪੈ ਜੇ।
ਉਹ ਕੋਈ ਨਹੀਂ, ਤੂੰ ਕਹਿ ਦੀ ਤੇਰੇ ਬਾਬੇ ਨੂੰ ਜਾ, ਜਿਹੜਾ ਕੁਛ ਕਰ ਲੂ ਕਰ ਲੂ।
ਯਾਰ ਅਸਲ ਦੇ ਵਿੱਚ ਤੁਸੀਂ ਇਹ ਗੱਲ ਗਲਤ ਪੰਗਾ ਨਹੀਂ, ਤੁਸੀਂ ਵੇਖੋ ਇਹ ਹਾਲਾਤ ਬਣੇ ਆ।
ਤੂੰ ਪੰਗਾ ਗਲਤ ਲੈ ਰਹੀ ਹੈ।
ਬਹੁਤ ਸਾਰੀਆਂ ਖਬਰਾਂ ਕਈ ਵਾਰੀ ਆਪਾਂ ਜਾਂਦੇ ਆ ਨਾ ਦੋ ਘਰਾਂ ਦਾ ਕਿਤੇ ਸਮਝੌਤਾ ਕਰਾਉਣ, ਉੱਥੇ ਆਹੀ ਹੋਈ ਜਾਂਦੀ ਆ, ਤੂੰ ਤੂੰ ਮੈਂ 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 ਵਾਲਾ ਸਿਸਟਮ ਚੱਲਿਆ ਵਾ ਯਾਰ। ਫਿਰ ਇਹਦੇ ਪੈਸੇ ਮੋੜ ਦਿਓ ਤੁਸੀਂ, ਉਹਦੇ ਘਰ ਵਾਲਾ ਡਿਪਰੈਸ਼ਨ ਚ, ਤੁਹਾਨੂੰ ਆਪ ਨੂੰ ਹੀ ਫਰਜ਼ ਚਾਹੀਦਾ ਇਹ।
ਤੇ ਜੇ ਐਂ ਕਰਦੀ ਹੁਣ ਮੁੜਦੇ ਵੀ ਨਹੀਂ, ਕਰ ਲੈ ਜਿਵੇਂ ਕਰਨਾ ਹੈ।
ਬਸ ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਆਹ ਗੱਲਾਂ ਕਰੀ ਜਾਂਦਾ ਬਈ।
ਹੁਣ ਪੈਸੇ ਵਾਪਸ ਉਹ ਇਹਨਾਂ ਦੇ ਕਰਨੇ ਕਦੋਂ?
ਹੁਣ ਪੈਸੇ ਬਾਰ-ਬਾਰ ਇਹ ਕਹੀ ਜਾਂਦੀ ਹੈ ਪੈਸੇ ਮੁੜੋ, ਜਦੋਂ ਘਰੇ ਜਾ ਵੜਦੀ ਉਦੋਂ ਕਹਿੰਦੀ ਬਾਬਾ ਜੀ ਨੂੰ ਕੋਈ ਕੰਮ ਕਰਾਓ।
ਇਹੀ ਗੱਲ ਕਰਦੀ ਘਰੇ ਜਾ ਕੇ।
ਤੇ ਬਾਈ ਫਿਰ ਕਿਸੇ ਪਾਸੇ ਤਾਂ ਦੇ ਤਾਂ ਦੋਨੇ ਪਾਸੇ।
ਪਰ ਇਹ ਗੱਲ ਤੇ ਖੜੋ ਨਾ ਤੁਸੀਂ ਵੀ, ਇਹ ਗੱਲ ਤੇ ਖੜੋ।
ਫਿਰ ਮੈਂ ਤੈਨੂੰ ਕਹਿਨੀ ਆ ਵੀ ਚਾਹੇ ਤਾਂ ਪੈਸੇ ਵਾਪਸ ਕਰ ਦੇ, ਨਹੀਂ ਤਾਂ ਫਿਰ ਫਾਈਲ ਪੂਰੀ ਕਰਕੇ ਤੇ ਮੈਨੂੰ ਭੇਜ ਦੇ।
ਭੇਜੋ ਫਿਰ ਤੁਸੀਂ ਜਾਂ ਕੰਮ।
ਤੇ ਫਿਰ ਬਾਬਾ ਜੀ ਨੂੰ ਜੇ ਤਾਂ ਪੈਸੇ ਹੀ ਲੈਣੇ ਆ ਤੇ ਤੈਨੂੰ ਬਾਬਾ ਜੀ ਨਾਲ ਕਰ ਲੈਨੇ ਗੱਲ ਤੇ ਤੈਨੂੰ ਪੈਸੇ ਦਵਾ ਦਿੰਦੇ ਆ, ਤੇ ਜੇ ਨਹੀਂ ਫਿਰ ਕੰਮ ਜੇ ਬਾਬਾ ਜੀ ਦੇ ਕੋਲੇ ਪਏ ਆ ਪੈਸੇ।
ਨਹੀਂ ਫਿਰ 2.5 ਸਾਲ ਚ ਕਿਉਂ ਨਹੀਂ ਹੋਇਆ ਕੰਮ? ਫਿਰ 2.5 ਸਾਲ ਕੀ ਕੀਤਾ ਤੁਸੀਂ?
ਹੋ ਜੂ ਤੇ ਹੋ ਜੂ।
ਬਈ ਮੈਂ ਦੱਸਦੀ ਆ 2.5 ਸਾਲਾਂ ਚ ਕਿਉਂ ਨਹੀਂ ਹੋਇਆ। ਇਹਨਾਂ ਦਾ ਮਹਾਂਪੁਰਖ ਇਹ ਦਾਵਾ ਕਰਦਾ ਸੀ ਵੀ ਮੇਰੇ ਕੋਲੇ ਕੈਨੇਡਾ ਦੀ ਪੀਆਰ ਹੈ, ਠੀਕ ਹੈ। ਕੈਨੇਡਾ ਉਹਨੇ ਜਾ ਕੇ ਉਸ ਤੋਂ ਬਾਅਦ ਕਹਿੰਦਾ ਮੈਂ ਅਮਰੀਕਾ ਮੂਵ ਕੀਤਾ ਸੀਗਾ, ਠੀਕ ਹੈ। ਉਹਨੇ ਮੂਵ ਕਰਤਾ, ਹੁਣ ਉਹਨੇ ਆਪਦਾ ਮੁੰਡਾ ਤੇ ਕੁੜੀ ਦੋਨੇ 2.5 ਸਾਲਾਂ ਚ ਘੱਲੇ ਆ ਲੋਕਾਂ ਦੇ ਪੈਸੇ ਚੱਕ ਚੱਕ।
ਉਹਨੇ ਭੇਜਤੇ ਬਾਬੇ ਨੇ ਆਪਦੇ ਪੈਸੇ?
ਤੇ ਉਹ ਤਾਂ ਫਿਰ ਬਾਬੇ ਦੇ ਬੱਚੇ ਤਾਂ ਜਾਣੇ ਹੀ ਸੀ।
ਵੇਖੋ ਇਹ ਅੱਛਾ ਇਹ ਗੱਲ ਵੀ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਇੱਥੇ ਕਹੀ ਜਾਂਦੇ ਰਹਿੰਦੇ ਆ ਕਈ ਵਾਰੀ ਵੀ ਇਹ ਮੋਹ ਮਾਇਆ ਤੇ ਚੱਕਰ ਹੈ ਭਾਈ, ਮੋਹ ਮਾਇਆ ਨਾਲ ਪਿਆਰ ਨਾ ਕਰੋ, ਐ ਨਾ ਹੋਣਾ। ਤੇ ਆਪ ਇਦਾਂ ਦੇ ਬਾਬਿਆਂ ਦੇ ਬੱਚੇ ਵੀ ਕਿਤੇ ਬਾਹਰ ਵਧੀਆ, ਮੈਂ ਕਹਿੰਦਾ ਵਿਗਿਆਨਕ ਪੜ੍ਹਾਈ ਪੜ੍ਹਦੇ ਆ, ਬਾਹਰਲੀਆਂ ਕੰਟਰੀਆਂ 'ਚ ਚੰਗੀ ਜ਼ਿੰਦਗੀ ਜਿਉਂਦੇ ਆ, ਤੇ ਇੱਥੇ ਕੱਲੀਆਂ ਰਹਿ ਗਏ ਅਸੀਂ ਠੇਬੇ ਝਾੜਨ ਤੇ ਆਹੀ ਆਹੀ ਕੰਮ ਸਾਡਾ ਰਹਿ ਗਿਆ। ਜੋ ਬਾਬੇ ਦੇ ਬੱਚੇ ਚਲੇ ਗਏ, ਤੁਸੀਂ ਇਹਨਾਂ ਨੂੰ ਕਹਿੰਦੇ ਫਿਰ?
ਉਹ ਹੋਈ ਜਾਂਦਾ ਕੰਮ, ਫਾਈਲ ਦਾ ਕੰਮ ਚੱਲੀ ਜਾਂਦਾ।
ਪਹਿਲਾਂ ਬਾਬਾ ਲੋਕਾਂ ਦੇ ਪੈਸੇ ਫੜ ਫੜ ਕੇ ਆਪਦੇ ਜਵਾਕ ਤਾਂ ਤੋਰਦੇ, ਫੇਰ ਹੀ ਸਾਡਾ ਕੰਮ ਕਰਾਊ ਇਹ।
ਦੱਸੋ ਫਿਰ।
ਉਹ ਤਾਂ ਬਾਬੇ ਕੋਲੇ ਊਂ ਕਿਹੜਾ ਪੈਸੇ ਥੋੜੇ ਆਈ, ਉਹ ਤਾਂ ਐਵੇਂ ਮਰੀ ਜਾਂਦੀ ਹੈ।
ਪਤਾ ਹੈ।
ਬਹੁਤ ਚੜਾਵਾ ਚੜਦਾ ਵੀ ਆ ਬਾਬਾ ਲੋਕਾਂ ਦੇ ਪੈਸੇ ਇਕੱਠੇ ਕਰ ਕਰ ਜਵਾਬ ਦੇ ਜਵਾਕ ਬਾਹਰ ਭੇਜ ਲਏ ਉਹਨੇ।
ਤੇ ਬਾਬੇ ਕੋਲੇ ਊਂ ਕਿਹੜਾ ਪੈਸੇ ਥੋੜੇ ਆ।
ਲੈ ਵਾਕਈ ਗੱਲ ਸਹੀ ਹੈ ਦੀ, ਬਾਬਿਆਂ ਕੋਲੇ ਪੈਸੇ ਥੋੜੇ ਨਹੀਂਗੇ, ਬਾਬੇ ਜਾਂ ਲੀਡਰ ਇਹ ਦੋਨਾਂ ਬੰਦਿਆਂ ਕੋਲੇ ਹੀ ਪੈਸਾ ਰਹਿ ਗਿਆ, ਬਾਕੀ ਤਾਂ ਐਵੇਂ ਬਸ ਕੱਲੇ ਧਰਨੇ ਲਾਉਣ ਤੇ ਡਾਂਗਾ ਖਾਣ ਜੋਗੇ ਰਹਿ ਗਏ ਅਸੀਂ ਲੋਕ। ਬਾਬੇ ਤੇ ਲੀਡਰ ਇਹੀ ਪੈਸੇ ਲੱਗੇ, ਇਹ ਗੱਲ ਤਾਂ ਤੇਰੀ ਸਹੀ ਆ। ਇਹ ਤਾਂ ਕਹਿੰਦਾ ਪੈਸੇ ਬਾਬੇ ਕੋਲੇ ਬਹੁਤ ਆ।
ਤੇ ਬਾਬੇ ਕੋਲੇ ਪੈਸੇ, ਬਾਬਾ ਜਦੋਂ ਇਹਦੇ ਵਰਗੇ ਚਮਚੇ ਛੱਡ ਰੱਖਿਆ ਉਹਨੇ, ਮੇਰੇ ਵਰਗੇ ਤੋਂ ਲਿਆ ਕੇ ਕਿਸੇ ਤੋਂ 20 ਲੱਖ ਲੈ ਲਿਆ, ਕਿਸੇ ਤੋਂ 40 ਲੱਖ ਲੈ ਲਿਆ, ਐਂ ਬਾਬੇ ਦੀ ਗੁੰਦ ਗੋਛਣੀ ਕਰਕੇ ਤੇ ਬਾਹਰ ਭੇਜੀ ਜਾਂਦਾ।
ਜਦੋਂ ਫਿਰ ਇੰਨੇ ਪੈਸੇ ਆ, ਫਿਰ ਇਹਨਾਂ ਤੋਂ ਲੁੱਟਣ ਦੀ ਕੀ ਲੋੜ ਸੀਗੀ ਦੱਸ?
ਇਹ ਉਹ ਬਾਬਾ ਜੀ ਨੇ ਤਾਂ ਜਹਾਜ਼ਾਂ ਦੇ ਜਹਾਜ਼ ਭਰ ਕੇ ਤੋਰਤੇ ਕੈਨੇਡਾ, Canada, America.
ਕਿੱਥੇ ਤੋਰਤੇ?
ਇਹਨਾਂ ਨੂੰ ਇਹਨਾਂ ਦੀ ਸ਼ਰਧਾ ਹੀ ਹੈ ਨਹੀਂ, ਹੁਣ ਕੀ ਕਰੀਏ ਅਸੀਂ?
ਸ਼ਰਧਾ ਨੂੰ ਲੱਗੇ ਅੱਗ, ਮੈਂ ਤੈਨੂੰ ਦੱਸਾਂ, ਠੀਕ ਹੈ? ਜੇ ਇਹ ਸ਼ਰਧਾ ਹੁੰਦੀ ਹੈ ਤਾਂ ਮੈਨੂੰ ਨਹੀਂ ਭਰਾਵਾ ਇਹੋ ਜਿਹੀ ਸ਼ਰਧਾ ਚਾਹੀਦੀ।
ਨਹੀਂ, ਹੁਣ ਇੱਥੇ ਵੇਖੋ, ਸ਼ਰਧਾ ਕਿ ਸ਼ਰਧਾ ਨਹੀਂ ਤਾਂ ਨਹੀਂ ਕੰਮ ਬਣਦਾ।
ਤੇ ਤਾਂ ਹੀ ਨਹੀਂ ਕੰਮ ਬਣਦਾ।
ਇਹ ਮੈਂ ਤੁਹਾਨੂੰ ਦੱਸ ਦੇ, ਇੱਕ ਐਡਾਂ ਦੀਆਂ ਵੀ ਚੱਲਦੀਆਂ ਹੁੰਦੀਆਂ ਵੀ ਐਦਾਂ ਤੁਹਾਨੂੰ ਬਾਹਰ ਵਿਦੇਸ਼ੀ ਵੀਜੇ ਮਨ ਚ ਆਇਆ ਪਿਆਰ, ਘਰ ਚ ਕਲੇਸ਼ ਮੁਕਾ ਦਿਆਂਗੇ। ਉਹ ਕੀ ਕਰਦੇ ਆ, ਜਦੋਂ ਠੱਗ ਲੈਂਦੇ ਆ ਨਾ, ਪੈਸੇ ਲੈ ਲੈਂਦੇ ਆ ਤੇ ਮੁੜ ਕੇ ਉਹ ਦੂਜਿਆਂ ਨੂੰ ਕਹਿਣਗੇ ਕਿ ਉਹ ਕੰਮ ਤਾਂ ਕੋਈ ਹੋਣਾ ਨਹੀਂ ਹੁੰਦਾ। ਉਹ ਇੱਕ ਐਵੇਂ ਗਾਪੀ ਹੁੰਦੇ ਆ, ਝੂਠ ਹੀ ਹੁੰਦੇ ਆ। ਉਹ ਕਹਿਣਗੇ ਥੋਤੋਂ ਕੰਮ ਸਹੀ ਨਹੀਂ ਹੋਇਆ। ਉਹ ਸ਼ਰਧਾ ਦੀ ਗੱਲ, ਉਹ ਗੱਲ ਹੁਣ ਇੱਥੇ ਆਈ ਪਈ ਹੈ। ਸ਼ਰਧਾ ਕਾਹਦੀ ਨਹੀਂ ਇਹਨਾਂ ਦੀ?
ਸ਼ਰਧਾ ਬਾਬਾ ਜੀ ਤੇ ਸ਼ਰਧਾ ਵੀ
ਜਿੱਦੇ 21 ਲੱਖ ਦਵਾਇਆ, ਉਹਦੇ ਸ਼ਰਧਾ ਵੇਖੀ ਨਹੀਂ ਇਹਨਾਂ ਦੀ ਤੁਸੀਂ?
ਉਹਦੇ ਤਾਂ ਚੱਲ ਛੇਤੀ ਛੇਤੀ ਮੈਂ ਜਹਾਜ਼ ਚੜ ਜਾ ਤੇ ਉਦੋਂ ਤਾਂ ਸੀਗਾ ਫੁੱਲ, ਉਹ ਤੇ ਇਹਨੇ ਦੋ ਹੂੰਟੇ ਵੀ ਦਵਾਤੇ।
ਨਹੀਂ, ਗੋਡੇ ਹੱਥ ਲੱਗਦੇ ਸੀ ਉਦੋਂ ਬਾਬੇ ਦੇ?
ਉਹਦੇ ਤਾਂ ਫੁੱਲ ਗੋਡੀ ਹੱਥ ਲਾਉਂਦੀ ਸੀ।
ਫਿਰ ਇਹੀ ਗੱਲ ਸੀ।
ਤੇ ਫਿਰ ਬਈ ਆਪਦੇ ਮਤਲਬ ਨੂੰ ਹੁਣ ਮੈਨੂੰ ਆਏ ਸੀਗਾ ਵੀ ਬਾਬਾ ਭੇਜ ਦੂਗਾ।
ਨਹੀਂ, ਤੁਹਾਡਾ ਵੀ ਅਸਲ 'ਚ ਮੈਂ ਕਹਿੰਦਾ ਇਹ ਹੈਗਾ ਕਿਤੇ ਨਾ ਕਿਤੇ ਗਾਂ ਜਿਹੜੇ ਬਾਬੇ ਉਹਨਾਂ ਦਾ ਵੀ ਮਤਲਬ ਆ ਤੇ ਕਿਤੇ ਕਿਤੇ ਮੰਨਣ ਵਾਲਿਆਂ ਦਾ ਵੀ ਮਤਲਬ ਹੀ ਆ। ਉਦਾਂ ਕੋਈ ਸ਼ਰਧਾ ਸ਼ੁਰਧਾ ਵਾਲਾ ਵਾਕਈ ਇਹ ਜਿਹੜਾ ਨਾ ਲੈਵਲ ਆ ਹੁਣ ਤੱਕ ਖਤਮ ਹੀ ਹੋਇਆ ਪਿਆ।
ਤੇ ਬਾਬਾ ਹੁਣ ਇਹਨੂੰ ਜੋ ਤਸੱਲੀ ਹੈ ਨਹੀਂ ਤੇ ਫਿਰ ਵੀਜ਼ਾ ਕਿੱਥੋਂ ਲੱਗ ਜੂ?
ਇਹ ਤਾਂ ਹੁਣ ਇੱਕੋ ਗੱਲ ਤੇ ਆ ਵੀ ਤੁਹਾਡੀ ਸ਼ਰਧਾ ਨਹੀਂ, ਤੁਸੀਂ ਸਬਰ ਨਹੀਂ ਕਰਦੇ, ਇਹ ਗੱਲ ਕਹਿ ਰਿਹਾ ਵਾਰੀ ਵਾਰੀ।
ਤੂੰ ਤਾਂ ਤੇਰੀ ਤਾਂ ਸ਼ਰਧਾ ਸੀ, ਤੂੰ ਨਾ ਗਿਆ ਫਿਰ।
ਹਾਂ,
ਤੇ ਤੂੰ ਤਾਂ ਪਹਿਲਾਂ ਮੈਂ
ਨਹੀਂ, ਤੁਸੀਂ ਥੋੜੀ ਬਹੁਤੀ ਸ਼ਰਧਾ ਰੱਖ ਲੈਂਦੇ ਫਿਰ ਕਿੱਡੀ ਗੱਲ ਸੀ?
ਮੈਂ ਤਾਂ ਇਹੋ ਜਿਹੇ ਪਖੰਡਬਾਜ਼ ਚ ਬਈ ਪੈਂਦੀ ਨਹੀਂ।
ਤੁਸੀਂ ਥੋੜੀ ਬਹੁਤੀ ਸ਼ਰਧਾ ਰੱਖ ਲੈਂਦੇ, ਤੁਹਾਡਾ ਕੰਮ ਹੀ ਬਣ ਜਾਣਾ ਸੀ, ਵੀਜ਼ਾ ਲੱਗ ਜਾਂਦਾ।
ਬਈ ਮੈਂ ਤਾਂ ਇਸ ਪਖੰਡਬਾਜ਼ ਚ ਪੈਂਦੀ ਨਹੀਂ।
ਫਿਰ ਪਖੰਡਬਾਜ਼ ਚ ਨਹੀਂ ਪੈਂਦੇ, ਫਿਰ ਪਹਿਲਾਂ ਕਿਉਂ ਗਏ ਬਾਬੇ ਕੋਲੇ? 21 ਲੱਖ ਕਿਉਂ ਦੇਤਾ ਤੁਸੀਂ?
ਮੇਰਾ ਭਰੱਪਾ ਸੀ ਜਿਹੜਾ ਮੇਰੀ ਭੈਣ ਨਾਲ ਤੇ ਮੇਰੇ ਜੀਜੇ ਨਾਲ ਸੀ ਬਈ, ਮੈਂ ਤੈਨੂੰ ਪਹਿਲਾਂ ਵੀ ਦੱਸਿਆ, ਠੀਕ ਹੈ?
ਨਹੀਂ, ਬਾਬੇ ਨੂੰ ਤੁਸੀਂ ਪਹਿਲਾਂ ਜਮਾਂ ਨਹੀਂ ਜਾਣਦੇ?
ਜੀਜਾ ਮੈਂ ਬਾਬੇ ਨੂੰ ਜਾਣਦੀ ਨਹੀਂ ਸੀ, ਮੈਂ ਤਾਂ ਬਾਬੇ ਨੂੰ ਹੁਣ ਵੀ ਨਹੀਂ ਜਾਣਦੀ। ਮੈਂ ਤਾਂ ਮੇਰੇ ਇਹ ਜੀਜੇ ਨੂੰ ਵੇਖ ਕੇ ਪੈਸੇ ਦਿੱਤੇ ਸੀ, ਮੇਰੀ ਭੈਣ ਦੇ ਮੂੰਹ ਨੂੰ ਪੈਸੇ ਦਿੱਤੇ ਸੀ, ਪਰ ਮੈਨੂੰ ਥੋੜੀ ਪਤਾ ਸੀ ਬਈ ਇਹ ਐਂ ਕਰਨਗੇ ਮੇਰੇ ਨਾਲ।
ਕਿਉਂ ਬਈ ਫਿਰ ਦੱਸ।
ਤੇ ਜਦੋਂ ਯਕੀਨ ਹੀ ਨਹੀਂ ਇਹਨੂੰ ਫਿਰ ਮੈਂ ਹੁਣ ਅਸੀਂ ਕਰੀਏ, ਫੈਲ ਲੱਗੀ ਜਾਂਦੀ ਹੈ, ਲੱਗੂਗੀ।
ਫਿਰ ਯਕੀਨ ਕਰ ਲਓ ਇੱਕ ਵਾਰੀ, ਕੀ ਹੁੰਦਾ ਫਿਰ?
ਤੈਨੂੰ ਤਾਂ ਯਕੀਨ ਹੈ, ਤੂੰ ਜਾ ਫਿਰ।
ਤੂੰ
ਤੇ ਮੈਨੂੰ ਜਾਣ ਦੀ ਕੀ ਲੋੜ ਆ, ਮੇਰੀ ਤਾਂ ਇੱਥੇ ਹੀ ਐਸ਼ ਆ।
ਲੈ ਵੇਖੋ, ਇੱਥੇ ਖੁੱਲੀ ਗੱਲ ਇਹ ਆ, ਪੈਸੇ 21 ਲੱਖ
ਇਹਦੀ ਬਾਈ ਐਸ਼ ਆਪੇ ਹੈ। ਮੇਰੇ ਵਰਗੇ ਤੋਂ 21 ਲੈ ਗਿਆ, ਗਾਂ ਹੋਰ ਕਿਸ ਤੋਂ 20 25 ਲੱਖ ਰੁਪਈਆ ਲੈ ਗਿਆ, ਠੀਕ ਹੈ? ਤੇ ਬਾਬੇ ਨਾਲ ਮੈਂ ਤੈਨੂੰ ਪਹਿਲਾਂ ਹੀ ਦੱਸਿਆ, ਇਹਦੀ ਪਰਸੈਂਟੇਜ ਆ ਬਾਬੇ ਨਾਲ।
ਪਰਸੈਂਟੇਜ ਆ ਇਹਨੂੰ। ਸਹੀ ਗੱਲ ਆ, ਜਾਣ ਦੀ ਕੀ ਲੋੜ ਆ? ਕਿਤੇ ਨਾ ਕਿਤੇ ਮਾਮਲੇ ਅੱਜ ਦੋਨੇ ਪੱਖ ਆਪਣੇ ਸਾਹਮਣੇ ਆ ਕੈਮਰੇ ਦੇ। ਹੁਣ ਫਿਰ ਇਹ ਇਨਸਾਫ ਯਾਰ, ਇਹਨਾਂ ਦਾ ਪੈਸਾ ਮੋੜੋਗੇ ਕਿੱਥੋਂ ਹੁਣ ਤਾਂ? ਇੱਕ ਮਿੰਟ, ਤੁਹਾਡੀ ਬਾਬੇ ਨਾਲ ਕਦੇ ਗੱਲ ਹੋਈ ਹੈ ਦੁਬਾਰਾ?
ਗੱਲ ਹੁੰਦੀ ਹੈ ਬਾਬੇ ਨਾਲ ਸਾਡੀ।
ਕੀ ਕਹਿੰਦਾ ਉਹ?
ਸਾਡੀ ਹੁੰਦੀ ਹੈ ਗੱਲ ਜੀ, ਇਹਨੂੰ ਪੁੱਛੋ ਵੀ ਪੈਸੇ ਮੜਾਉਣੇ ਆ।
ਇਹਦੀਆਂ ਕਿਹੜੀਆਂ ਗੱਲਾਂ ਹੁੰਦੀਆਂ, ਘਰ ਵਾਲੀ ਨਾਲ ਹੁੰਦੀਆਂ ਨੇ ਗੱਲਾਂ, ਪੁੱਛ ਲੈ।
ਹਾਂ, ਦੱਸੋ।
ਤੇ ਇਹਨੂੰ ਪੁੱਛੋ ਵੀ ਪੈਸੇ ਮੜਾਉਣੇ ਆ।
ਹਾਂ, ਪੈਸੇ ਮੜਾਉਣੇ ਹੁਣ ਤੁਸੀਂ?
ਮੈਂ ਪੈਸੇ ਮੜਾਉਣੇ।
ਪੈਸੇ ਮੜਾਉਣੇ?
ਨਹੀਂ ਤਾਂ ਮੇਰੇ ਨਾਲ ਇੱਕ ਦਿਨ ਬੰਨ ਲੈ ਵੀ ਇਸ ਤਰੀਕ ਨੂੰ, ਠੀਕ ਹੈ, ਤੇਰਾ ਵੀਜ਼ਾ ਆ ਜਾਊਗਾ ਤੇ ਤੂੰ ਇਸ ਤਰੀਕ ਨੂੰ ਜਹਾਜ਼ੇ ਚੜ ਜਾਏਂਗੀ, ਨਹੀਂ ਤਾਂ ਮੇਰੇ ਪੈਸੇ ਰੱਖ ਦੇ ਬਸ।
ਹੋਊਗਾ ਇਹ ਕੰਮ?
ਹੋ ਜਾਊਗਾ।
ਨਹੀਂ, ਹੁਣ ਇਹਦੇ ਪੈਸੇ ਬਾਬੇ ਤੋਂ ਮੜਵਾਵੋਗੇ ਵਾਪਸ ਤੁਸੀਂ?
ਹਾਂਜੀ ਹਾਂ, ਮੁੜ ਜਾਣਗੇ।
ਪੱਕੀ ਗੱਲ ਮੁੜ ਜਾਣਗੇ? ਲਾਰਾ ਨਾ ਹੋਵੇ ਫਿਰ ਇਹਨਾਂ ਨੂੰ।
ਉਹ ਪੈਸੇ ਮੁੜ ਜਾਣਗੇ, ਪਰ ਇਹ ਹੁਣ ਮਹਾਂਪੁਰਖਾਂ ਤੋਂ ਪੈਸਾ ਵਾਪਸ ਕਰਾ ਰਹੀ ਹੈ ਤੇ ਇਹਨੇ ਤਬਾਹ ਹੋ ਜਾਣਾ।
ਲਓ, ਤਬਾਹ ਹੋ ਜਾਣਾ। ਕਿਉਂ? ਇਹੋ ਜਿਹੀ ਕਿਹੜੀ ਸ਼ਕਤੀ ਹੈ? ਇੱਕ ਮਿੰਟ, ਇੱਕ ਮਿੰਟ, ਕਿਹੜੀ ਸ਼ਕਤੀ ਹੈ ਬਾਬੇ ਦੀ?
ਸ਼ਕਤੀਆਂ ਬਹੁਤ ਆ ਬਾਬਾ।
ਇਹ ਹੁੰਦੇ ਉਹ ਅੰਨੇ ਭਗਤ, ਚਾਹੇ ਸਰਕਾਰ ਦੇ ਹੋਣ, ਕਿਸੇ ਲੀਡਰ ਦੇ ਹੋਣ ਤੇ ਚਾਹੇ ਹੁਣ ਕਿਸੇ ਬਾਬਿਆਂ ਦੇ। ਤੁਸੀਂ ਇਹ ਚੀਜ਼ ਵੇਖੋ, ਕਹਿੰਦਾ ਵੀ ਜੇ ਪੈਸੇ ਵਾਪਸ ਮੰਗੇ, ਆਪਦਾ ਹੱਕ ਮੰਗਿਆ ਤੇ ਤਬਾਹ ਹੋ ਜਾਓਗੇ। ਤੁਸੀਂ ਵੇਖੋ, ਪ੍ਰਸ਼ਾਸਨ ਨੂੰ ਨਹੀਂ ਕਿਹਾ ਤੁਸੀਂ?
ਪ੍ਰਸ਼ਾਸਨ ਨੂੰ ਵੀ ਕਿਹਾ, ਪ੍ਰਸ਼ਾਸਨ ਨੂੰ ਕੀ ਕਹਿ ਲਈਏ, ਪਰ ਪ੍ਰਸ਼ਾਸਨ ਵੀ ਜਾ ਕੇ ਬਾਬਿਆਂ ਦੀ ਗੋਡੀ ਹੱਥ ਲਾਉਂਦਾ।
ਦੇਖੋ, ਪਰ ਮੈਂ ਇੱਕ ਗੱਲ ਜ਼ਰੂਰ ਕਹਿ ਦੇਣਾ ਵੀ ਪ੍ਰਸ਼ਾਸਨ ਵੀ ਇਹੋ ਜਿਹੇ ਕੰਮਾਂ 'ਚ ਕੀ ਕਾਰਵਾਈ ਕਰੇ। ਇਹਨਾਂ ਨੇ ਪੈਸੇ ਪੁੱਛਿਆ ਨਹੀਂ, ਦੱਸਿਆ ਨਹੀਂ, ਕੋਈ ਘੋਖ ਨਹੀਂ ਕੀਤੀ ਵੀ ਬਾਬਾ ਕੋਈ ਇਮੀਗ੍ਰੇਸ਼ਨ ਦਾ ਕੰਮ ਜਾਣਦਾ, ਕੋਈ ਭੇਜਦਾ ਕਿਸੇ ਨੂੰ, ਕੋਈ ਵੀਜ਼ਾ, ਕੋਈ ਚੈੱਕ ਕੀਤਾ ਸੀ ਤੁਸੀਂ ਪਹਿਲਾਂ?
ਬਈ ਆਪਦੇ ਫਸਾਉਂਦੇ ਹੁੰਦੇ ਆ ਬਾਹਰਲੇ ਬੰਦੇ ਤਾਂ। ਸਾਨੂੰ ਪਤਾ ਕੀ ਸੀ, ਸਾਨੂੰ ਐ ਸੀਗਾ ਬਈ ਬਾਹਰ ਕਿਸੇ ਏਜੰਟ ਤੋਂ ਫਸਾਂਗੇ ਹਨਾ, ਤੇ ਕੀ ਪਤਾ ਪੈਸੇ ਮੁੜਨਗੇ ਨਾ ਮੁੜਨਗੇ ਹਨਾ। ਮੈਨੂੰ ਵੀ ਐ ਸੀਗਾ ਵੀ ਮੈਂ ਜਾਊਂਗੀ ਕਿ ਨਾ ਜਾਊਂਗੀ, ਤੇ ਪਰ ਮੈਂ ਕਿਆ ਕੀਤਾ, ਆਪਾਂ ਵੀ ਕੀ ਤੁਸੀਂ ਵੀ ਕਰਦੇ ਹੋ ਹਨਾ, ਕੋਈ ਤੁਹਾਡੇ ਕੈਨੇਡਾ ਅਮਰੀਕਾ ਬੈਠਾ ਵੀ ਤੁਸੀਂ ਕਹਿੰਦੇ ਹੋ ਸਪਾਂਸਰ ਕਰ ਦਿਓ ਜੀ ਉੱਥੋਂ, ਠੀਕ ਹੈ, ਤਾਂ ਜੋ ਉੱਥੇ ਕੀ ਹੁੰਦਾ ਤਸੱਲੀ ਹੁੰਦੀ ਹੈ ਵੀ ਆਪਦਾ ਬੰਦਾ ਬੈਠਾ। ਹੁਣ ਮੈਨੂੰ ਵੀ ਐ ਸੀ ਵੀ ਇਹ ਸਾਡਾ ਆਪਦਾ ਘਰ ਦਾ ਬੰਦਾ, ਠੀਕ ਹੈ, ਮੇਰੀ ਭੈਣ ਤੇ ਮੇਰਾ ਜਿਹੜਾ ਜੀਜਾ ਇਹ ਦੋਨੇ ਘਰ ਦੇ ਨੇ, ਪਰ ਇਹਨਾਂ ਨੇ ਸਾਡੇ ਨਾਲ ਮੈਂ ਕਹਿੰਦੀ ਆ ਬਾਹਰਲਿਆਂ ਤੋਂ ਵੀ ਵੱਧ ਕਰਤੀ।
ਹੁਣ ਦੱਸੋ, ਇਹੋ ਜਿਹੇ ਕੰਮਾਂ 'ਚ ਪ੍ਰਸ਼ਾਸਨ ਵੀ ਕੀ ਕਰੇ? ਅਸਲ ਦੇ ਵਿੱਚ ਕੀ ਗੱਲ ਆ ਵੀ ਉਹ ਚਾਹਣਗੇ ਕੀ, ਕਿਉਂਕਿ ਉਹ ਕਰਨ ਵੀ ਕੀ? ਅਸਲ ਦੇ ਵਿੱਚ ਇਹਨਾਂ ਦਾ ਫੈਸਲਾ ਕੋਈ ਹਜੇ ਇਹ ਨਹੀਂ। ਹੁਣ ਉਹਨਾਂ ਨੇ ਕਿਹਾ ਵੀ ਬਾਬੇ ਤੋਂ ਪੈਸੇ ਮੜਾ ਜ਼ਰੂਰ ਦੇਵਾਂਗੇ, ਪਰ ਕਿਤੇ ਨਾ ਕਿਤੇ ਜਿਹੜੀ ਤਬਾਹ ਗਾ ਉਹ ਪੈਸਾ ਇਹਨਾਂ ਨੂੰ ਤਬਾਹ ਕਰਕੇ ਰੱਖ ਦੂ। ਇਹ ਹੁੰਦੇ ਆ ਅੰਨੇ ਭਗਤਾਂ ਵਾਲਾ ਕੰਮ, ਠੀਕ ਆ। ਨਾ ਤਾਂ ਇਹ 'ਚ ਪੁਲਿਸ ਪ੍ਰਸ਼ਾਸਨ ਕਰ ਸਕਦਾ, ਕੀ ਕਾਰਵਾਈ ਬਈ ਕਰੂਗਾ ਪੁਲਿਸ ਪ੍ਰਸ਼ਾਸਨ ਜਦੋਂ ਨਾ ਤਾਂ ਉਹਨਾਂ ਨੂੰ ਪੁੱਛ ਕੇ ਪੈਸੇ ਲਾਏ ਨਾ। ਹਾਂ ਠੀਕ ਆ, ਇਨਸਾਫ ਦਿਵਾਉਣਾ ਚਾਹੀਦਾ, ਜ਼ਰੂਰ ਦਿਵਾਵੇ, ਪਰ ਇਹ ਬਹੁਤ ਵੱਡੀ ਘਾਟ ਆ। ਪੂਰੀ ਜਾਂਚ ਪੜਤਾਲ ਕਰੋ। ਹੁਣ ਜਿੱਥੇ ਪਹਿਲਾਂ ਏਜੰਟ ਠੱਗਦੇ ਸੀ, ਮੈਂ ਇੱਕ ਦੋ ਮਾਮਲੇ ਕੀਤੇ ਆ ਪਹਿਲਾਂ, ਜਿਹਦੇ ਵਿੱਚ ਧਾਰਮਿਕ ਲਿਬਾਸ ਪਹਿਨਣ ਵਾਲੇ ਲੋਕ ਆ ਜਿਹੜੇ, ਜਿਨ੍ਹਾਂ ਤੇ ਲੋਕ ਵਿਸ਼ਵਾਸ ਕਰਦੇ ਆ ਵੀ ਇਹ ਰੱਬ ਨੂੰ ਮੰਨਦਾ, ਉਹਨਾਂ ਨੇ ਠੱਗੀਆਂ ਮਾਰੀਆਂ। Maluka TV ਦੇ ਵੱਲੋਂ ਇਸ ਵਾਰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਮੈਂ ਕਹਿੰਦਾ ਵੀ ਤੁਸੀਂ ਕਹਿ ਦਿੰਦੇ ਹੋ ਫੇਕ ਵੀਡੀਓ, ਇਹ ਵੀਡੀਓ ਫੇਕ ਨਹੀਂ ਹੁੰਦੀਆਂ। ਅਸਲ ਦੇ ਵਿੱਚ ਜਿਹੜੇ ਮਸਲੇ ਆਉਂਦੇ ਆ ਉਹਨਾਂ ਨੂੰ ਅਸੀਂ ਆਪਣੀ ਟੀਮ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਦੇ ਵਾਸਤੇ ਤੁਹਾਡੇ ਤੱਕ ਮੈਸੇਜ ਲੈ ਕੇ ਆਉਣਾ, ਤੇ ਇਹ ਵੀ ਇੱਕ ਮੇਰੀ ਟੀਮ ਦੇ ਵੱਲੋਂ ਮੈਸੇਜ ਸੀਗੀ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।